26 ਜਨਵਰੀ ਦੇ ਦਿਹਾੜੇ ਦੇ ਮੱਦੇਨਜ਼ਰ ਸਮਾਜ ਵਿਰੋਧੀ ਅਨਸਰਾਂ ਖਿਲਾਫ ਬਠਿੰਡਾ ਪੁਲਿਸ ਦੇ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਬਲ ਲੈ ਕੇ ਸਰਚ ਅਭਿਆਨ ਚਲਾਇਆ ਗਿਆ। ਪੁਲਿਸ ਦੇ ਵੱਲੋਂ ਸਥਾਨਕ ਰੇਲਵੇ ਸਟੇਸ਼ਨ ਅਤੇ ਹੋਟਲਾਂ ਦੀ ਜਾਂਚ ਕੀਤੀ ਗਈ। ਐਸਪੀ ਨਰਿੰਦਰ ਸਿੰਘ ਨੇ ਦੱਸਿਆ ਕਿ ਅੱਜ ਸਰਚ ਅਭਿਆਨ ਚਲਾਇਆ ਗਿਆ ਹੈ। ਇਸ ਸਰਚ ਅਭਿਆਨ ਦੇ ਦੌਰਾਨ ਸ਼ੱਕੀ ਲੋਕਾਂ ਦੇ ਜੱਥਿਆਂ ਦੀ ਜਾਂਚ ਵੀ ਕੀਤੀ ਗਈ ਹੈ। ਉੱਥੇ ਹੀ ਭੀੜ ਭਾੜ ਵਾਲੇ ਇਲਾਕਿਆਂ ਵਿੱਚ ਪੁਲਿਸ ਵੱਲੋਂ ਜੰਗੀ ਪੱਧਰ ਤੇ ਸਰਚ ਅਭਿਆਨ ਚਲਾਇਆ ਗਿਆ ਅਤੇ ਹੋਟਲਾਂ ਅਤੇ ਰੇਲਵੇ ਸਟੇਸ਼ਨ ਆਦਿ ਚੈੱਕ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਇਸ ਚੈਕਿੰਗ ਦੌਰਾਨ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਾਰਨ ਹੈ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ 26 ਜਨਵਰੀ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ ਨੇ, ਜਿਸ ਦੇ ਦੌਰਾਨ ਅੱਜ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਨ ਆਏ ਹਾਂ। ਇਸ ਦੇ ਵਿੱਚ ਸਾਡੇ ਨਾਲ ਡੀਐਸਪੀ ਸਿਟੀ 1 ਹਰਬੰਸ ਸਿੰਘ ਜੀ, ਡੀਐਸਪੀ ਮਨਮੋਹਨ ਸਰਨਾ ਜੀ, ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ ਤੇ ਬਾਕੀ ਸਾਡੀ ਪੀਸੀਆਰ ਦੀ ਟੀਮ ਸਾਡੇ ਨਾਲ ਹੈਗੀ ਹੈ। ਇਸ ਤੋਂ ਇਲਾਵਾ ਐਂਟੀ ਸੈਬੋਟੇਜ ਟੀਮ ਦੀ ਵੀ ਹੈਗੀ ਹੈ। ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਨੇ ਬਣਾਈਆਂ ਨੇ, ਜਿਹਦੇ ਵਿੱਚ ਕੁਝ ਟੀਮਾਂ ਸਾਡੀ ਪਲੇਟਫਾਰਮ ਦੀ ਚੈਕਿੰਗ ਕਰ ਰਹੀਆਂ ਨੇ, ਕੁਝ ਜਿਹੜੀਆਂ ਜਿੱਥੇ ਪਬਲਿਕ ਦੀ ਵਹੀਕਲ ਪਾਰਕ ਹੁੰਦੇ ਨੇ ਉਹਨਾਂ ਦੀ ਸਾਡੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਕੁਝ ਜਿੱਥੇ ਟਿਕਟਾਂ ਵਗੈਰਾ ਕੱਟੀਆਂ ਜਾਂਦੀਆਂ, ਜਿੱਥੇ ਪਬਲਿਕ ਦੇ ਕਤਾਰਾਂ ਹੁੰਦੀਆਂ, ਲਾਈਨਾਂ ਲੱਗੀਆਂ ਹੁੰਦੀਆਂ ਨੇ। ਸੋ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਲੇਸਸ ਦੀ ਚੈਕਿੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਵੀ ਸਾਡੇ ਵੱਲੋਂ ਜਿਹੜੇ ਮੇਨ ਮਾਰਕੀਟ ਜਗ੍ਹਾ ਹੈਗੀਆਂ ਨੇ, ਉਹਨਾਂ 'ਤੇ ਫਲੈਗ ਮਾਰਚ ਆਰਗੇਨਾਈਜ਼ ਕੀਤੇ ਜਾ ਰਹੇ ਨੇ ਤੇ ਜਿਹੜੇ ਰੇਲਵੇ ਸਟੇਸ਼ਨ ਤੋਂ ਇਲਾਵਾ ਜਿਹੜੇ ਹੋਟਲਸ ਹੈਗੇ ਆ ਜਾਂ ਧਰਮਸ਼ਾਲਾ ਸਰਾਂ ਜਿੱਥੇ ਲੋਕ ਆ ਕੇ ਠਹਿਰਦੇ ਨੇ, ਉਹਨਾਂ ਜਗ੍ਹਾ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਰਾਤ ਨੂੰ ਜਿਹੜਾ ਹੈਗਾ ਸਾਡੇ ਵੱਲੋਂ ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਕਿ ਜਿਹੜੀ ਫੋਰਸ ਦੀ ਪ੍ਰੈਜ਼ੈਂਸ ਜਿਹੜੀ ਹੈਗੀ 24 ਆਵਰਸ ਰਹੇ, ਤਾਂ ਕਿ ਜਿਹੜਾ 26 ਜਨਵਰੀ ਦਾ ਤਿਉਹਾਰ ਹੈਗਾ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਮਨਾਈਏ। ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੁੰਦਾ ਤੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਸ ਤਿਉਹਾਰ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਿਆ ਜਾਵੇ, ਤਾਂ ਕਿ ਜਿਹੜਾ ਕਿਉਂਕਿ ਰਿਪਬਲਿਕ ਡੇ ਸਾਡੇ ਇੰਡੀਆ ਦਾ ਇੱਕ ਮੇਨ ਤਿਉਹਾਰ ਹੁੰਦਾ। ਤੇ ਇਸ ਦੇ ਨਾਲ ਨਾਲ ਅਸੀਂ ਜਿਹੜੇ ਕੋਈ ਸ਼ਰਾਰਤੀ ਬੰਦੇ ਨੇ ਉਹਨਾਂ ਨੂੰ ਮੈਸੇਜ ਵੀ ਦੇਣਾ ਚਾਹਾਂਗੇ ਕਿ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਇਸ ਚੀਜ਼ ਦੇ ਸੰਬੰਧੀ ਬੜੀ ਸਖਤੀ ਅਪਣਾਈ ਜਾ ਰਹੀ ਹੈ। ਜਿਹੜਾ ਵੀ ਬੰਦਾ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਵਸਤੂ ਜਾਂ ਇੱਦਾਂ ਦੀ ਕੋਈ ਚੀਜ਼ ਕਿਸੇ ਦੇ ਧਿਆਨ ਦੇ ਵਿੱਚ ਆਉਂਦੀ ਤਾਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਵੇ ਤੇ ਜੇਕਰ ਸਾਡੇ ਵੱਲੋਂ ਕਿਸੇ ਬੰਦੇ ਨੂੰ ਅਸੀਂ ਸਾਡੇ ਧਿਆਨ ਦੇ ਵਿੱਚ ਆਉਂਦਾ ਕੋਈ ਸ਼ੱਕੀ ਬੰਦਾ ਮਿਲਦਾ ਤਾਂ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਵੀ ਕਰਾਂਗੇ।
ਸਰ, ਗੱਲ ਕੀਤੀ ਜਾਵੇ ਜਿਸ ਤਰ੍ਹਾਂ ਤਿਉਹਾਰ ਹੈਗਾ, ਕੋਈ ਕਿਸੇ ਤਰ੍ਹਾਂ ਦੀ ਕੋਈ ਇਨਪੁਟ ਵੀ ਹੈ ਤੁਹਾਡੇ ਕੋਲ?
ਡੈਫੀਨੇਟਲੀ ਹਰੇਕ ਵਾਰ, ਹਰੇਕ ਸਾਲ ਜਦੋਂ ਵੀ ਰਿਪਬਲਿਕ ਡੇ ਦੇ ਉੱਪਰ ਸਾਨੂੰ ਕੋਈ ਸਪੈਸੀਫਿਕ ਇਨਪੁਟਸ ਹੁੰਦੀਆਂ ਨੇ, ਕੁਝ ਜਨਰਲ ਇਨਪੁਟਸ ਹੁੰਦੀਆਂ ਨੇ। ਸੋ ਉਹਨਾਂ ਸਾਰੀਆਂ ਇਨਪੁਟਸ ਨੂੰ ਅਸੀਂ ਕਲੱਬ ਕਰਕੇ ਵੱਖ-ਵੱਖ ਸਿਕਿਉਰਿਟੀ ਪ੍ਰੋਗਰਾਮ ਜਿਹੜੇ ਸਾਡੇ ਵੱਲੋਂ ਬਣਾਏ ਜਾਂਦੇ ਨੇ। ਜਿੱਦਾਂ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਨ ਵਾਸਤੇ ਆਏ ਹਾਂ ਤੇ ਮੇਨ ਮਕਸਦ ਇਹ ਹੁੰਦਾ ਜਿੱਥੇ ਪਬਲਿਕ ਦੀ ਫੁੱਟਫਾਲ ਜ਼ਿਆਦਾ ਹੁੰਦੀ, ਪਬਲਿਕ ਦੀ ਪ੍ਰੈਜ਼ੈਂਸ ਜ਼ਿਆਦਾ ਹੁੰਦੀ ਹੈ, ਉਹਨਾਂ ਜਗ੍ਹਾ ਦੇ ਉੱਪਰ ਚੈਕਿੰਗ ਕਰਨਾ ਤੇ ਨਾਲ ਹੀ ਪਬਲਿਕ ਨੂੰ ਅਵੇਅਰ ਵੀ ਕਰਨਾ ਵੀ ਕਿਸੇ ਤਰ੍ਹਾਂ ਦੀ ਜੇਕਰ ਕਿਸੇ ਚੀਜ਼ ਦੀ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਸਾਡੇ ਨਾਲ ਉਸ ਚੀਜ਼ ਦੀ ਇਨਫੋਰਮੇਸ਼ਨ ਵੀ ਸ਼ੇਅਰ ਕੀਤੀ ਜਾਵੇ।
ਸਰ, ਫਰੀਦਕੋਟ ਜਿਸ ਤਰ੍ਹਾਂ ਘਟਨਾ ਵਾਪਰੀ, ਪਿਛਲੇ ਸਾਲ ਵੀ ਇੱਥੇ ਬਠਿੰਡਾ ਦੇ ਵਿੱਚ ਹੀ ਘਟਨਾ ਵਾਪਰੀ ਸੀ, ਉਸ ਨੂੰ ਲੈ ਕੇ ਵੀ ਕਿਸੇ ਤਰ੍ਹਾਂ ਦਾ ਤੁਹਾਡੇ ਵੱਲੋਂ ਵੱਖਰੇ ਪ੍ਰਬੰਧ ਕੀਤੇ ਜਾ ਰਹੇ ਆ?
ਜੀ, ਸਾਡੇ ਵੱਲੋਂ ਜਿਹੜੇ ਹੈਗੇ ਨੇ ਅਰਲੀ ਮਾਰਨਿੰਗ ਟੀਮਸ ਚੈਕਿੰਗ ਵਾਸਤੇ ਲਗਾਈਆਂ ਗਈਆਂ ਨੇ। ਕੁਝ ਸਾਡੀ ਜਿਹੜੀ ਪੈਟਰੋਲਿੰਗ ਜਿਹੜੀ ਹੈਗੀ ਨੇ, ਅਸੀਂ ਵੱਧ ਪੈਟਰੋਲਿੰਗ ਲਗਾਈਆਂ ਨੇ। ਜਿਹੜੇ ਸਾਡੇ ਇੰਟਰ ਡਿਸਟ੍ਰਿਕਟ ਨਾਕੇ ਨੇ, ਇੰਟਰ ਸਟੇਟ ਨਾਕੇ ਨੇ ਜਾਂ ਹਾਈਟੈਕ ਨਾਕੇ ਨੇ, ਉਹਨਾਂ ਨੂੰ ਵੀ ਅਲਰਟ ਕੀਤਾ ਗਿਆ ਤਾਂ ਕਿ ਕਿਸੇ ਦੇ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਹੋਣ ਤੋਂ ਪਹਿਲਾਂ ਹੀ ਰੋਕਿਆ ਜਾ ਸਕੇ।
Thank you.
Sir, ਜਿਸ ਤਰ੍ਹਾਂ ਲਈ ਜਾ ਰਹੀ ਸਕੈਨਿੰਗ ਵਗੈਰਾ ਕੀਤੀ ਜਾ ਰਹੀ?
ਇਹਦੇ ਵਿੱਚ ਸਾਡੇ ਕੋਲ ਐਂਟੀ ਸਬੋਟਾਜ ਟੀਮ ਅਸੀਂ ਨਾਲ ਲੈ ਕੇ ਆਏ ਹਾਂ, ਸਾਡੇ ਕੋਲ ਡੌਗ ਸਕੁਆਡ ਦੀ ਟੀਮ ਵੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜੇ ਅਸੀਂ ਟੈਕਨੀਕਲ ਸਾਡੇ ਮੁੰਡੇ ਹੈਗੇ ਨੇ, ਜਿਹੜੇ ਵਾਹਨ ਐਪ ਰਾਹੀਂ ਜਿਹੜੇ ਵਹੀਕਲਸ ਹੈਗੇ ਨੇ, ਉਹਨਾਂ ਦੀ ਚੈਕਿੰਗ ਕਰ ਰਹੇ ਹਾਂ। ਸੋ ਡੈਫੀਨੇਟਲੀ ਅਸੀਂ ਟੈਕਨੋਲੋਜੀ ਦਾ ਜਿਹੜੀ ਯੂਜ਼ ਵੀ ਨਾਲ ਨਾਲ ਕਰਦੇ ਹਾਂ।
ਕੋਈ ਹਿਰਾਸਤ 'ਚ ਫਿਲਹਾਲ ਲਿਆ ਗਿਆ ਚੈਕਿੰਗ ਦੌਰਾਨ?
ਸਾਡੀ ਚੈਕਿੰਗ ਜਿਹੜੀ ਟੀਮਾਂ ਲੱਗੀਆਂ ਹੋਈਆਂ ਨੇ, ਉਹਨੂੰ ਚੈਕਿੰਗ ਕੰਪਲੀਟ ਹੋਣ ਉਪਰੰਤ ਜਿਹੜਾ ਹੈਗੀ ਇਸ ਬਾਰੇ ਅਸੀਂ ਡਿਸਕਲੋਜ਼ ਕਰਾਂਗੇ।
Thank you.
Aone Punjabi TV ਦੇ ਲਈ ਬਠਿੰਡਾ ਤੋਂ ਹਰਵਿੰਦਰ ਸਿੰਘ ਦੀ ਖਾਸ ਰਿਪੋਰਟ।